ਵੱਡ ਭਾਗੀ ਤੇ ਜਨ ਕੋ ਜਾਨੋ। ਇੱਥੇ ਵਡਭਾਗੀ ਨਹੀਂ ਲਿਖਿਆ, ਬੱਬੇ ਨਾਲ ਲਿਖਿਆ ਬੜਭਾਗੀ। ਇਹਦਾ ਅਰਥ ਹੋ ਗਿਆ ਉਸ ਬੰਦੇ ਨੂੰ ਵੱਡ ਭਾਗੀ ਦਾ ਅਰਥ ਹੈ ਵੱਡਿਆਂ ਭਾਗਾਂ ਵਾਲਾ। ਉਂਝ ਬਾਣੀ 'ਚ ਵੱਡਭਾਗੀ ਵੀ ਆਇਆ, ਸੁਣ ਵੱਡਭਾਗੀਆ ਹਰ ਅੰਮ੍ਰਿਤ ਬਾਣੀ ਰਾਮ, ਦੁਲੱਭ ਦੇ ਪਾਈ ਵੱਡਭਾਗੀ, ਵੱਡੇ ਭਾਗ। ਵੱਡਭਾਗੀ ਤੇ ਜਨ ਕਉ ਜਾਨੋ, ਤੇ ਜਨ ਕੋ ਉਸ ਜਨ ਨੂੰ, ਉਸ ਬੰਦੇ ਨੂੰ, ਉਸ ਸੇਵਕ ਨੂੰ, ਜਾਨੋ ਦਾ ਅਰਥ ਹੈ ਜਾਣੋ, ਉਸ ਇਨਸਾਨ ਨੂੰ ਸਭ ਤੋਂ ਵੱਡਿਆਂ ਭਾਗਾਂ ਵਾਲਾ ਜਾਣੋ। ਕਿਹਨੂੰ? ਜੋ ਹਰ ਕੇ ਗੁਣ ਗਾਵੇ। ਜਿਹੜਾ ਹਰੀ ਦੇ ਗੁਣ ਗਾਉਂਦਾ ਹੈ ਨਾ, ਉਦੋਂ ਵੱਡੇ ਭਾਗ ਕਿਸੇ ਦੇ ਨਹੀਂ। ਕਿਉਂਕਿ ਆਪਣੇ ਲਈ ਤਾਂ ਕਿਰਪਾ ਕਹਿੰਦੇ, ਪੈਸਾ ਵੇਖ ਕੇ ਕਿਰਪਾ ਦੱਸਨੇ ਸੱਚ। ਜੇ ਉਹ ਜਿਹਾ ਪੈਸਾ ਮਿਲ ਗਿਆ, ਓਡੀ ਵੱਡੀ ਨਾਲ ਫੀਤੀ ਦੇ ਦਿੱਤੀ ਵੀ ਇੱਥੇ ਬੜੀ ਕਿਰਪਾ ਜੀ, ਬੜੀ ਸਿੰਘਾਂ ਦੀ ਸੇਵਾ ਕਰਦੇ ਆ। ਕਿਉਂ? ਕਿਉਂਕਿ 2500 ਦਾ ਡਾਲਰ ਦਾ ਚੈੱਕ ਦੇ ਦੂਗਾ। ਇਹ ਕਿਰਪਾ ਦਾ ਥੋੜਾ ਹੈ। ਤੁਲਸੀ ਕਹਿੰਦਾ ਹੈ ਕਿ ਪੁੱਤਰ ਲక్ష్ਮੀ ਦੌਲਤ ਇਹ ਵੇਖ ਕੇ ਕਦੀ ਨਾ ਕਹੋ ਵੀ ਬੜਿਆ ਭਾਗਾਂ ਵਾਲਾ ਹੈ। ਕਹਿੰਦਾ ਇਹ ਤਾਂ ਪਾਪੀਆਂ ਕਾਤਲਾਂ ਦੇ ਘਰ ਵਿੱਚ ਵੀ ਹੁੰਦੀ ਹੈ। ਵੱਡਿਆਂ ਭਾਗਾਂ ਵਾਲਾ ਤਾਂ ਹੋਵੇ ਜਿਹਦੇ ਘਰ ਵਿੱਚ ਹਰੀ ਕਾ ਸਿਮਰਨ ਔਰ ਸੰਤ ਕਥਾ ਹੁੰਦੀ ਹੈ। ਸੁਤ ਦਾਰਾ ਤਾਂ ਲక్ష్ਮੀ ਪਾਪੀ ਕੇ ਵੀ ਹੋਏ, ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਏ। ਗੁਰੂ ਸਾਹਿਬ ਕਹਿੰਦੇ ਆ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮੇਰੀ ਬੇਨਤੀ ਹੈ ਜਾ ਕੇ ਗੁਰੂ ਜੀ ਕਹਿੰਦੇ ਵੱਡ ਭਾਗੀ ਤੇ ਜਨ ਕੋ ਜਾਣੋ ਜੋ ਹਰ ਕੇ ਗੁਣ ਗਾਵੈ, ਜਿਹੜਾ ਪਰਮਾਤਮਾ ਦੇ ਗੁਣ ਗਾਉਂਦਾ ਹੈ। ਅੱਗੇ ਜੀ ਇਹ ਗੁਣ ਗਾ ਕੇ ਕੀ ਮਿਲੂਗਾ? ਹਜ਼ੂਰ ਬਖਸ਼ਿਸ਼ ਕਰਦੇ ਆ, ਜਨਮ ਜਨਮ ਕੇ ਪਾਪ ਖੋਏ ਕੈ। ਯਾਦ ਰੱਖਿਓ ਕੇ ਕੈ ਦੋ ਸ਼ਬਦ ਨੇ ਉੱਤੇ, ਜਨਮ ਜਨਮ ਕੇ ਪਾਪ ਖੋਏ ਕੈ। ਇਹ ਪਾਠ ਜ਼ਰੂਰ ਧਿਆਨ, ਇਹ ਗੱਲਾਂ ਬਿਲਕੁਲ ਨਿਕਤੇ ਛੋਟੇ ਜਿਹੇ ਜੇ ਗੁਰਮੁਖੋ ਇੱਕ ਵਾਰੀ ਤਵੱਜੋ ਤੁਸੀਂ ਦੇ ਦਿਓ ਨਾ। ਮੈਂ ਜ਼ੋਰ ਕਿਉਂ ਦੇਣਾ ਪਿਆ, ਮੈਂ ਤਾਂ ਸੋਚਣਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਹਰ ਸਿੱਖ ਪਾਠ ਕਰੇ, ਹਰ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਸਮਝੇ। ਮੈਂ ਮਲੇਰਕੋਟਲੇ ਗਿਆ ਆ ਪਰਸ਼ੀਅਨ ਵਾਸਤੇ ਵੀ ਫਾਰਸੀ ਦੀਆਂ ਕੁਝ ਕਿਤਾਬਾਂ ਲੈਣੀਆਂ ਸਨ। ਮੈਨੂੰ ਮੁਫਤੀ ਸਾਹਿਬ ਮਿਲੇ, ਮੌਲਵੀ ਜੀ ਆਪਣਾ ਕਹਿੰਦੇ ਆ ਕਾਜੀ, ਮੁਫਤੀ ਕਾਜੀ ਹੁੰਦਾ ਨਾ, ਤੇ ਮਦਰਸਾ ਸੀ। ਤੇ ਮੇਰੇ ਮਨ ਸੀ, ਮੈਨੂੰ ਪਤਾ ਸੀ ਵੀ ਮੁਸਲਮਾਨ ਵੀਰ ਜਿਹੜੇ ਨੇ ਬੱਚਿਆਂ ਨੂੰ ਕੁਰਾਨ ਹਿਫਜ਼ ਕਰਾਉਂਦੇ ਆ, ਜ਼ਬਾਨੀ ਚੇਤੇ ਕਰਾਉਂਦੇ ਆ। ਉਹਨਾਂ ਨੇ ਬੱਚਾ ਲਿਆਂਦਾ ਜੀ, ਮੇਰਾ ਖਿਆਲ 10 ਕੁ ਸਾਲ ਦਾ ਹੋਣਾ ਹੈ। ਮੈਂ ਜੀ ਇਹ ਕਹਿੰਦੇ ਨੇ ਇਹ ਹਾਫਿਜ਼ ਹੈ। ਹਾਫਿਜ਼ ਦਾ ਮਤਲਬ ਜਿਹਨੂੰ ਕੁਰਾਨ ਹਿਫਜ਼, ਜਿਵੇਂ ਆਪਾਂ ਕਹਿੰਦੇ ਹਾਂ ਜੀ ਇਹ ਪਾਠੀ ਹੈ ਜੀ, ਇਹਦਾ ਮਤਲਬ ਇਹ ਹੋ ਗਿਆ ਪਾਠ ਕਰਦਾ। ਉਹ ਕਹਿੰਦੇ ਹਾਫਿਜ਼ ਹੈ ਇਹ, ਪੰਜਾਬੀ ਬੋਲਣ ਆਪਣੇ। ਤੇ ਮੈਂ ਜੀ ਹਾਫਿਜ਼, ਕਹਿੰਦੇ ਇਹਨੂੰ ਸਾਰੀ ਕੁਰਾਨ ਜ਼ਬਾਨੀ ਕੰਠ ਹੈ।
ਸ਼ੁਰੂ ਕਰਤੀ ਬੱਚੇ ਨੇ। ਸਾਡਾ ਕਸੂਰ ਤਾਂ ਕੱਢਦੇ ਹੀ ਕੱਢਦੇ ਹੋ, ਕਿਉਂਕਿ ਸਾਡਾ ਵਾਲੀ ਵਾਰਸ ਨਹੀਂ ਹੁੰਦਾ ਰਾਗੀਆਂ ਭਾਈਆਂ ਦਾ, ਬਖਸ਼ ਦਿਆ ਜੇ। ਮੈਂ ਸੱਚ ਕਹਿਣਾ ਪਿਆ, ਇੱਥੇ ਬੈਠੇ ਸਾਰੇ ਸਾਨੂੰ ਜਿਹਦੀ ਮਰਜ਼ੀ ਜੋ ਮਰਜ਼ੀ ਕੋਈ ਬੋਲ ਜਾਏ, ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਕਸੂਰ ਤਾਂ ਸਾਡਾ ਵੀ ਹੈ, ਤੁਸੀਂ ਕਿਉਂ ਨਹੀਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ? ਮਰਨੇ ਪਰਨੇ ਲਈ ਗੁਰੂ ਗ੍ਰੰਥ ਸਾਹਿਬ? ਪਰਨੇ ਦਾ ਮਤਲਬ ਜਦੋਂ ਵਿਆਹ ਕੇ ਪੱਲਾ ਫੜਾਉਂਦੇ ਤਾਂ ਮੈਂ ਸ਼ਬਦ ਪਰਨਾ ਵਰਤਿਆ। ਪੁਰਾਣੇ ਬੁੱਢੇ ਆਪਣੇ ਵਰਤਦੇ ਸਨ ਬਜ਼ੁਰਗ। ਮਰ ਗਿਆ ਤੇ ਪਾਠ, ਵਿਆਹ ਹੈ ਤੇ ਪਾਠ ਨਹੀਂ। ਗੁਰਮੁਖੋ, ਇਸ ਆਤਮਾ ਲਈ ਪਾਠ ਕਰੋ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਮੈਂ ਇੱਕ ਵਾਰ ਇਹ ਵੀ ਕਿਹਾ ਸੀ, ਸਾਡੇ ਕੋਲ ਟਾਈਮ ਨਹੀਂ ਜੀ, ਕੀ ਕਰੀਏ। ਅੱਜ ਬਿਲਕੁਲ ਝੂਠ, ਇੰਡੀਆ ਇੱਥੇ 100% ਝੂਠ ਹੈ। ਮੈਂ ਇੱਥੋਂ ਦਾ ਕਹਿ ਨਹੀਂ, ਕਿਉਂਕਿ ਇੱਥੇ ਦਸਾਂ ਨਵਾਂ ਦੀ ਕਿ ਇੱਥੇ 20 20 ਨੌ ਨੌ ਕਿਰਤ ਕਰਦੇ ਪਏ ਆ, ਗੱਡੀ ਚਲਾਏ ਕਿਰਤ ਕਰੇ, ਇਹ ਸਾਡੇ ਕੋਲ ਟਾਈਮ ਨਹੀਂ। ਅੱਜ ਇੰਡੀਆ 'ਚ ਸੱਚ ਖਿਮਾ ਕਰਿਓ, ਹਰ ਬੰਦਾ 24 ਘੰਟਿਆਂ ਵਿੱਚੋਂ 6-7 ਘੰਟੇ ਫੇਸਬੁੱਕ ਤੇ ਹੁੰਦਾ ਹੈ, ਹੁੰਦਾ ਹੈ ਨਾ ਜੀ? ਜੇ ਪੁੱਛੋ, ਉਹ ਟਾਈਮ ਕੋਈ ਨਹੀਂ। ਗੁਰਮੁਖੋ, ਸ਼ੁੱਧ ਪਾਠੀ ਪਾਠ ਕਰਦੇ ਨੇ ਤੁਹਾਡੇ ਕੋਲ ਗੁਰਮੁਖ ਜਿਹੜੇ ਪਾਠ ਜਿਨ੍ਹਾਂ ਦੀ ਸੰਥਿਆ ਹੈ, 2 ਘੰਟੇ ਦੀ ਡਿਊਟੀ ਹੈ ਨਾ, ਤੇ 2 ਘੰਟੇ ਵਿੱਚ 60 ਅੰਗ ਪਾਠ ਕਰ ਜਾਂਦੇ ਆ। ਇਸ ਤਰ੍ਹਾਂ ਹੀ ਪਾਠ ਆਪਾਂ ਜਦੋਂ ਰੱਖਨੇ ਆ, 60 ਅੰਗ ਪਾਠ ਹੋ ਗਏ ਘੰਟੇ 2, 120 ਮਿੰਟ, 2 ਮਿੰਟ 'ਚ ਇੱਕ ਅੰਗ ਕੀਤਾ, ਇਸ ਤਰ੍ਹਾਂ ਹੀ ਹੋਇਆ। ਗੁਰਮੁਖੋ, ਜੇ 5 ਮਿੰਟ 'ਚ ਇੱਕ ਅੰਗ ਘਰ ਕਰ ਲਓ ਆਪਣਾ, ਉਹ ਮੈਂ ਤਾਂ ਕਹਿ ਰਿਹਾ, ਜੇ 5 ਮਿੰਟ ਰੋਜ਼ ਇੱਕ ਅੰਗ ਪਾਠ ਕਰੋ ਤੇ 4 ਸਾਲ ਵਿੱਚ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਹੋ ਜਾਣਾ ਹੈ। ਇਸ ਤਰ੍ਹਾਂ ਹੀ ਹੈ ਨਾ, ਗਿਣਤੀ ਕਰ ਲਓ, ਇਹ 1430 ਅੰਗ ਤੇ ਨਾਲ ਆ ਸਾਲ ਅਸੀਂ ਗਿਣ ਲਈਏ। ਮੈਂ ਇੱਕ ਪਾਠ ਕਿਹਾ, ਇੱਕ ਅੰਗ, ਤੇ ਜੇ 4 ਅੰਗ ਰੋਜ਼ ਨੇਮ ਬਣਾ ਲਓ, ਇੱਕ ਸਾਲ ਵਿੱਚ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣਗੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹ ਜਿਹੜਾ ਸ਼ਬਦ ਮੈਂ ਤਾਂ ਕਿਹਾ ਵੀ ਕੇ ਤੇ ਕੈ ਤੁਕ ਇੱਕੋ ਹੀ ਹੈ। ਜਨਮ ਜਨਮ ਕੇ ਪਾਪ ਖੋਏ ਕੈ, ਜਨਮਾਂ ਜਨਮਾਂਤਰਾਂ ਦੇ ਪਾਪ ਖਤਮ ਹੋ ਜਾਣਗੇ। ਖੋਏ ਕੈ ਦਾ ਅਰਥ ਹੈ ਖਤਮ ਕਰਕੇ। ਫਿਰ ਕੀ ਜੀ? ਫੁਨ, ਫੁਨ ਦਾ ਅਰਥ ਹੈ ਫੇਰ। ਬੈਕੁੰਠ ਸਿਧਾਵੈ, ਬੈਕੁੰਠ ਦਾ ਅਰਥ ਵੈਸੇ ਸਵਰਗ ਹੈ। ਉਂਝ Gurbani ਵਿੱਚ ਯਾਦ ਰੱਖਿਓ, ਜਿੰਨੀ ਸ਼ਬਦਾਵਲੀ ਹਿੰਦੂ ਮਤ ਦੀ, ਉਹਦੀ ਵਿਆਖਿਆ ਨਵੀਂ ਹੈ।
ਉਹ ਕਹਿੰਦੇ ਨੇ ਪਾਰ ਜਤ ਗਊ ਹੈ, ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਆ ਕਾਮ ਇਹ ਪਾਰ ਜਾਤੇ ਹਰ ਕੋ ਨਾਮ ਕਾਮ ਤੇਨ ਹਰ ਹਰ ਗੁਣ ਗਾਮ। ਬਦਲ ਦਿੱਤੀ ਪਰਿਭਾਸ਼ਾ ਨਾ। ਹੁਣ ਬੈਕੁੰਠ ਦਾ ਅਰਥ ਵੈਸੇ ਸਵਰਗ ਹੈ, ਜਿਹਨੂੰ ਇਸਲਾਮ ਬਹਿਸ਼ਤ ਕਹਿੰਦਾ। ਗੁਰਮਤ ਜਿਹੜੀ ਏ ਨਾ ਸਵਰਗ ਨੂੰ ਮੰਨਦੀ ਏ ਨਾ ਬੈਕੁੰਠ ਨੂੰ। ਗੁਰੂ ਗ੍ਰੰਥ ਸਾਹਿਬ ਆ ਸੰਗਤ ਨੂੰ ਹੀ ਬੈਕੁੰਠ ਕਹਿੰਦੇ। ਤਾਂ ਬੈਕੁੰਠ ਜੈ ਕੀਰਤਨ ਤੇਰਾ, ਸਾਧ ਸੰਗਤ ਬੈਕੁੰਠ ਹੈ ਆਹੇ। ਬੈਕੁੰਠ ਇਹਨੂੰ ਸੱਚਖੰਡ ਦੇ ਅਰਥਾਂ 'ਚ ਲਈਏ ਆਪਾਂ। ਉਹ ਸੱਚੀ ਮੁੱਚੀ ਸੰਗਤ ਸੱਚਖੰਡ ਜਿਹੜਾ ਸਿਮਰਨ ਕਰੇਗਾ, ਜਨਮ ਜਨਮ ਕੇ ਪਾਪ ਖੋਏ ਕੇ ਫੁਨ ਬੈਕੁੰਠ ਸਦਾਵੈ। ਹੁਣ ਅਗਲੇ ਨੇ ਸਵਾਲ ਕਰਨਾ ਸੀ ਵੀ ਜਨਮਾਂ ਜਨਮਾਂ ਦੇ ਪਾਪ, ਸਾਨੂੰ ਕੋਈ ਦਲੀਲ ਦਿਓ ਵੀ ਕਿਵੇਂ ਹੋ ਸਕਦਾ। ਹੁਣ ਮੈਂ ਫਿਰ ਆਪ ਨੂੰ ਇੱਥੇ ਥੋੜੀ ਜਿਹੀ ਬੇਨਤੀ ਕਰ ਦੇਣਾ ਇਹਨੂੰ। ਗੁਰੂ ਤੇਗ ਬਹਾਦਰ ਸਾਹਿਬ ਕਦੀ ਸਾਡੀ ਸੁਰਤ ਨੂੰ ਨਿਰਾਸ਼ਤਾ ਵਿੱਚ ਨਿੱਘਰ ਨਹੀਂ ਦਿੰਦੇ। ਮੰਨ ਲਓ ਇੱਕ ਬੰਦੇ ਨੇ ਕਿੰਨੇ ਪਾਪ ਕੀਤੇ, ਗੁਰੂ ਸਾਹਿਬ ਕਹਿੰਦੇ ਆ ਨਹੀਂ ਜਨਮਾਂ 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 ਦੇ ਕਿਵੇਂ ਹੋ ਸਕਦਾ ਜੀ? ਅਸੀਂ ਕਹਾਂਗੇ ਕੋਈ ਇਨਸਾਫ ਹੈ, ਜਨਮਾਂ ਜਨਮਾਂ ਦੇ ਪਾਪ? ਗੁਰੂ ਅਰਜਨ ਦੇਵ ਦਾ ਇੱਕ ਬਚਨ ਹੈ, ਘੋਰ ਦੁਖੰ ਅਨਕ ਹਤਯੰ ਜਨਮ ਦਰਿਦਰੰ ਮਾ ਬਖਿਆਦੰ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸਟ ਭਸਮੰ ਕਰੋਤ। ਸ਼ਲੋਕ ਸਹਿਸ 18ਵਾਂ ਸ਼ਲੋਕ ਹੈ ਸੰਸਕ੍ਰਿਤੀ ਦਾ, ਮੇਰਾ ਖਿਆਲ। ਘੋਰ ਦੁਖਿਅੰ, ਅੱਤ ਦੇ ਦੁੱਖਾਂ 'ਚ ਫਸਿਆ ਹੋਵੇ, ਅਨਕ ਹੱਤਿਅੰ, ਕਈ ਕਤਲ ਕੀਤੇ ਹੋਣ, ਜਨਮ ਦਰਿਦਰੰ, ਜਨਮਾਂ ਜਨਮਾਂਤਰਾਂ ਦਾ ਦਰਿਦਰੀ ਆਲਸੀ, ਮਾਂ ਬਖਿਆਦੰ, ਟਰਬਲ ਮੇਕਰ, ਅੱਜ ਦੇ ਸ਼ਬਦਾਂ 'ਚ ਜਿੱਥੇ ਜਾਏ ਉੱਥੇ ਪਵਾੜਾ ਹੀ ਪਾ ਦੇ। ਮਹਾਰਾਜ ਕਹਿੰਦੇ ਜੇ ਇੰਨਾ ਬੰਦਾ ਖਪਿਆ ਹੋਵੇ ਫਿਰ ਗੁਰੂ ਸਾਹਿਬ ਕਹਿੰਦੇ ਨਾਮ ਵੱਲ ਆ ਜਾਵੇ। ਮਿਟੰਤ ਸਗਲ, ਇਹ ਘੋਰ ਦੁਖਿੰ ਅਨਕ ਹੱਤਿੰ ਜਨਮ ਦਰਿਦਰ ਮਾ ਬਖਿਆਦੰ ਮਿਟੰਤ ਸਗਲ, ਸਾਰੇ ਮਿਟ ਜਾਣਗੇ। ਕਿਵੇਂ? ਸਿਮਰੰਤ ਹਰ ਨਾਮ ਨਾਨਕ, ਨਾਮ ਨੂੰ ਸਿਮਰ ਕੇ, ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਪਾਵਕ ਮੀਨਸ ਅੱਗ, ਕਾਸ਼ਟ ਦਰ ਤੇ ਲੱਕੜ, ਭਸਮ ਦਰ ਤੇ ਸਵਾਹ, ਕਰੋਤ ਦਰ ਤੇ ਕਰ ਦੇਣਾ। ਜਿਵੇਂ ਇੱਕ ਬਾਲਣ ਪੰਡ ਅਸੀਂ 50 ਸਾਲਾਂ ਦੀ ਸਾਂਭ ਕੇ ਬੈਠੇ ਆ, ਸਾਡੇ 50 ਸਾਲਾਂ ਦੀਆਂ ਪੰਡਾਂ ਨੇ, ਜਦੋਂ ਫੂਕਣ ਲੱਗਦੇ ਆ 50 ਸਾਲ ਕੋਈ ਨਹੀਂ ਲੱਗਣੇ, ਆ 50 ਮਿੰਟਾਂ 'ਚ ਹੀ ਰਾਖ ਹੋ ਜਾਣਾ। ਗੁਰੂ ਸਾਹਿਬ ਕਹਿੰਦੇ ਜਿਵੇਂ ਸੁੱਕੀਆਂ ਲੱਕੜਾਂ ਨੂੰ ਅੱਗ ਲੱਗ ਗਏ ਰਾਖ ਹੋ ਜਾਂਦੀਆਂ ਨੇ, ਜਿੱਥੇ ਨਾਮ ਦੀ ਇੱਕ ਚੰਗਿਆੜੀ ਆ ਜਾਏ ਕਰੋੜਾਂ ਜਨਮਾਂ ਦੇ ਪਾਪ ਸਾੜ ਕੇ ਰਾਖ ਕਰ ਦਿੰਦੀ ਹੈ। ਇੱਥੇ ਹੁਣ ਮਹਾਰਾਜ ਸਾਨੂੰ ਫਿਰ ਦੱਸੋ ਕੌਣ ਗਏ ਅੱਗੇ? ਫਿਰ ਗੁਰੂ ਜੀ ਕਹਿੰਦੇ ਨੇ ਅਜਾ ਮਲ ਕਉ ਅੰਤ ਕਾਲ ਮੈਂ ਨਾਰਾਇਣ। ਉੱਤੇ ਪਾਠ ਹੈਗਾ ਲਿਖਿਆ ਨਾ ਉੱਤੇ, ਇਹ ਅਕਸਰ ਪਾਠ ਕਰਦੇ ਸਾਡੇ ਨੰਨੇ ਨੂੰ ਕੰਨਾ ਨਹੀਂ ਬੋਲਦੇ, ਨਾਰਾਇਣ ਨਾਣਾ ਬੋਲ ਜਾਂਦੇ। ਇਹ ਪਾਠ ਹੈ ਨਾਰਾਇਣ, ਈੜੀ ਨੂੰ ਹੁਸ਼ਿਆਰੀ ਲਾਈ ਮਹਾਰਾਜ ਨੇ। ਪਾਠ ਤੇ ਸਿੱਧਾ ਨਾਰਾਇਣ ਹੀ ਹੈ, ਅਰਥ ਤੇ ਨਾਰਾਇਣ ਹੀ ਕਰਾਂਗੇ। ਜਿਹਦਾ ਪਾਣੀ 'ਚ ਘਰ ਹੈ ਨਾਰਾਇਣ, ਨਾਰਾਇਣ ਪਾਣੀ 'ਚ। ਅਜਾਮਲ ਕੋ ਅੰਤ ਕਾਲ ਮੈਂ, ਅਜਾਮਲ ਨੂੰ ਅੰਤ ਵੇਲੇ ਨਾਰਾਇਣ, ਨਾਰਾਇਣ ਦੀ ਭਗਵਾਨ ਦੀ ਸੁਧ ਆਈ, ਸੋਝੀ ਆ ਗਈ। ਕੀ ਹੋਇਆ? ਜਾਂ ਗਤ ਕੋ ਜੋਗੀਸ਼ਰ, ਇਹ ਦੋ ਸ਼ਬਦ ਨੇ, ਜੋਗੀ ਈਸਰ, ਈਸਰ ਦਾ ਅਰਥ ਹੈ ਵੱਡਾ, ਜੋਗੀਸ਼ੁਰ, ਇਸ ਸੱਸੇ ਥੱਲੇ ਔਂਕੜ ਬੋਲਣੀ ਹੈ, ਜੋਗੀਸ਼ੁਰ। ਜਿਸ ਅਵਸਥਾ ਨੂੰ ਵੱਡੇ ਵੱਡੇ ਜੋਗੀ, ਵੱਡੇ ਵੱਡੇ ਜੋਗੀ ਜੋਗੀਸ਼ਰ, ਜਾਂ ਗਤ ਕੋ ਜੋਗੀਸ਼ਰ ਬਾਛਤ, ਮੰਗਦੇ ਨੇ, ਲੋੜਦੇ ਨੇ, ਸੋ ਗਤ ਉਹ ਮੁਕਤੀ, ਉਹ ਅਵਸਥਾ ਛਿਨ ਮਹਿ ਪਾਈ, ਇੱਕ ਖਿੰਨ ਲੱਗਾ। ਜਿਸ ਅਵਸਥਾ ਲਈ ਜੋਗੀ ਸਾਰੀ ਜ਼ਿੰਦਗੀ ਬਰਫ਼ ਤੇ ਗਾਲ ਦਿੰਦੇ ਨੇ, ਅਜਾਮਲ ਨੂੰ ਇੱਕ ਖਿੰਨ ਦੇ ਵਿੱਚ ਮਿਲ ਗਈ। ਹੁਣ ਇਹ ਕਿਉਂ? ਇਹ ਆਪ ਨੂੰ ਪਤਾ ਹੈ, ਮੈਂ ਪਿਛਲੇ ਦਿਨ ਵੀ ਕਿਹਾ, ਪੂਰੇ ਗੁਰੂ ਗ੍ਰੰਥ ਸਾਹਿਬ ਜਦੋਂ ਪਾਠ ਕਰੋਗੇ, ਹਿੰਦੂਇਜ਼ਮ ਦੇ ਗ੍ਰੰਥਾਂ 'ਚੋਂ ਉਦਾਹਰਨਾਂ ਮਿਲਣਗੀਆਂ, ਜਿਹਨੂੰ ਅੱਜ ਸਾਡੇ ਬੰਦੇ ਨਾ ਕਹਿਣ ਨੂੰ ਤਿਆਰ ਨੇ, ਨਾ ਸੁਣਨ ਨੂੰ ਤਿਆਰ ਨੇ, ਅੰਦਰੋਂ ਵਸ ਚੱਲੇ ਤੇ ਸਭ ਕੁਝ ਬਦਲ ਦੇਣ। ਪੂਰੇ ਗੁਰੂ ਗ੍ਰੰਥ ਸਾਹਿਬ 'ਚ ਹਜ਼ਰਤ ਮੁਹੰਮਦ ਦਾ ਨਾਂ ਕਿਤੇ ਨਹੀਂ। ਬਾਬਾ ਆਦਮ ਆਇਆ, ਬਾਬਾ ਆਦਮ ਕਿਸ ਨਜ਼ਰ ਨਾ ਆਈ, ਫਾਤਮਾ ਜੀ ਦਾ ਨਾਮ ਨਹੀਂ, ਹਸਨ ਹੁਸੈਨ ਦਾ ਨਾਮ ਨਹੀਂ, ਕਿਉਂਕਿ ਜਿਹੜੀ ਬਾਣੀ ਰਚੀ ਗਈ ਪੂਰਬ ਵਿੱਚ, ਜਿੱਥੇ ਮਹਾਰਾਜ ਵਿਚਰ ਰਹੇ ਆ, ਇਹ ਪਟਨੇ ਦੇ ਨੇੜੇ, ਇਹ ਸਾਰੀਆਂ ਥਾਵਾਂ ਤੇ ਉਦਾਹਰਨਾਂ ਪ੍ਰਚਲਿਤ ਸਨ। ਹੁਣ ਅਜਾਮਲ ਕੌਣ ਹੈ? ਸ਼ਾਇਦ ਬੜੀ ਵਾਰੀ ਇਹ ਤੇ ਬਹੁਤ ਵਾਰੀ ਆ ਚੁੱਕਿਆ ਜੀ, ਜਿੱਦਣ ਦੀ ਮੈਂ ਕਥਾ ਕਰ ਰਿਹਾ ਮਹਾਰਾਜ ਨੇ ਬੜੀ ਵਾਰੀ। ਅਜਾਮਲ ਕਨੌਜ ਦਾ ਇੱਕ ਬ੍ਰਾਹਮਣ ਪੰਡਿਤ ਹੈ, ਇਹ ਉੱਥੇ ਵੀ ਆਏ ਸੀ ਬਰਾੜ ਸ਼ਾਇਦ 2-4 ਦਿਨ ਹੋਏ ਪਹਿਲਾਂ। ਇਹਨੂੰ ਗੁਰੂ ਨੇ ਕਿਹਾ ਸੀ ਵੀ ਤੂੰ, ਇਹਦਾ ਪਿਓ ਵੀ ਰਾਜ ਪੰਡਿਤ ਸੀ, ਇਹ ਗੁਰੂ ਰਾਜ ਪੰਡਿਤ ਬਣਿਆ, ਵੀ ਤੂੰ ਸ਼ਹਿਰ ਚੋਂ ਨਾ ਜਾਈਂ। ਉਹ ਮੁੜਿਆ ਨਾ। ਸਿੱਧੀ ਗੱਲ, ਇਹ ਬੰਦਾ ਵੇਸ਼ਵਾ ਤੇ ਮੋਹਿਤ ਹੋ ਗਿਆ, ਇਹ ਵੇਸ਼ਵਾ ਗਾਮੀ ਹੋ ਗਿਆ, ਵਿਭਚਾਰੀ ਹੋ ਗਿਆ, ਰਾਜ ਪੰਡਿਤ ਦੀ ਪਦਵੀ ਖੁੱਸ ਗਈ। ਇਹ ਫਿਰ ਜੰਗਲ 'ਚ ਰਹਿਣ ਲੱਗ ਪਿਆ। ਇਹ ਫਿਰ ਕਈ ਸਾਲ ਨਿਕਲ ਗਏ, ਕੋਈ 10 ਪੁੱਤਰ ਕਹਿੰਦੇ ਆ ਇਹਦੇ ਘਰ ਪੁੱਤਰਾਂ ਦਾ ਜਨਮ ਹੋਇਆ। ਅਖੀਰ ਤੇ ਕੀਤੇ ਹੋਏ ਪਾਪ ਤੇ ਬੀਤੇ ਹੋਏ ਦਿਨ ਚੇਤੇ ਆ ਗਏ। ਇਹਨੂੰ ਫਿਰ ਰਿਸ਼ੀ ਮਿਲੇ, ਧਰਮਾਤਮਾ ਮਿਲੇ, ਵਿਦਵਾਨ ਸੀ। ਹੁਣ ਸਾਹਮਣੇ ਮੌਤ ਦਿਸਦੀ ਪਈ ਏ ਜਾਂ ਪਾਪ ਨਜ਼ਰ ਆਉਂਦੇ ਨੇ। ਇਹਨੇ ਕਿਹਾ ਜੀ ਮੈਂ ਇਹ ਗੁਨਾਹ ਕੀਤੇ। ਉਹਨਾਂ ਕਿਹਾ ਇੱਕ ਕੰਮ ਕਰੀ, ਭਾਈ ਸਾਹਿਬ ਨੇ ਲਿਖਿਆ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬੇਨਤੀ ਕਰਾਂਗਾ। ਉਹਨਾਂ ਕਿਹਾ ਵੀ ਜਿਹੜੇ ਤੇਰੇ ਘਰ ਹੁਣ ਪੁੱਤਰ ਜਨਮ ਲੈਣ ਵਾਲਾ ਹੈ ਨਾ, ਉਹਦਾ ਨਾਮ ਨਾਰਾਇਣ ਰੱਖੀ।
ਹੁਣ ਇਹ ਜਦੋਂ ਕੋਈ ਸਾਖੀ ਵਿਚਾਰਾ ਕਥਾਵਾਚਕ ਸੁਣਾਵੇ, ਕਈ ਵਾਰੀ ਉਹਦੀ ਸ਼ਾਮਤ ਆ ਜਾਂਦੀ, ਅਗਲੇ ਘੇਰ ਲੈਂਦੇ, ਆ ਜਾ ਜੀ ਬਾਹਰ। ਮੈਂ ਕਹਿੰਦਾ ਬਾਣੀ ਦਾ ਹੋਵੇ ਅਭਿਆਸ, ਫਿਰ ਨੇੜੇ ਕੋਈ ਨਹੀਂ ਲੱਗਦਾ। ਹੁਣ ਇਹ ਗੁਰੂ ਗ੍ਰੰਥ ਸਾਹਿਬ 'ਚ ਮੈਂ ਅਰਜ਼ ਕਰਾਂਗਾ, ਵੇਖੋ ਉਹ ਨਾ ਕਿਹਾ ਨਾਰਾਇਣ ਰੱਖੀ, ਉਹਦਾ ਕਾਰਨ ਕਿਉਂਕਿ ਉਸ ਬੰਦੇ ਨੇ ਪਹਿਲੀ ਵਰੇਸ਼ ਵਿੱਚ ਨਾਰਾਇਣ ਦਾ ਸਿਮਰਨ ਕੀਤਾ ਹੈ। ਸਮੇਂ ਨੇ ਪੜਦੇ ਸਮੇਂ ਦਾ ਕੋਈ ਪਤਾ ਹੈ ਜੀ? ਗੁਰਮੁਖੋ, ਪਰਮਾਰਥ ਵਿੱਚ ਕਦੀ ਵੀ ਦੁਨੀਆ ਵਿੱਚ ਕਦੀ ਕਿਸੇ ਡੁੱਬਦੇ ਨੂੰ ਦੇਖ ਕੇ ਮਜ਼ਾਕ ਨਹੀਂ ਉਡਾਈਦਾ। ਸਮਾਂ ਵੇਖਦਾ, ਕਈ ਵਾਰੀ ਹੱਸਣ ਵਾਲਿਆਂ ਦੇ ਉੱਤੇ ਵੀ ਆ ਜਾਂਦਾ ਹੈ। ਉਹਨੇ ਨਾਰਾਇਣ ਜਪਦਾ ਰਿਹਾ, ਉਹਨੂੰ ਪਤਾ ਸੀ ਵੀ ਇਹ ਬੰਦਾ ਵਾਸ਼ਨਾ ਯੁਕਤ ਤੇ ਉਹਨੂੰ ਉੱਥੋਂ ਕਿਵੇਂ ਤੋੜਿਆ। ਕਹਿੰਦੇ ਪੁੱਤਰ ਦਾ ਨਾਰਾਇਣ ਨਾਂ ਰੱਖ। ਸੱਚੀ ਮੁੱਚੀ ਉਹਨੇ ਨਾਰਾਇਣ ਨਾਂ ਰੱਖਿਆ। ਨਿੱਕੇ ਨਾਲ ਪਿਆਰ ਬੜਾ ਸੀ। ਨਾਰਾਇਣ ਨਾਰਾਇਣ ਕਰਕੇ ਮੌਤ ਦਾ ਸਮਾਂ ਆ ਗਿਆ, ਸਾਹਮਣੇ ਜਮਦੂਤ ਆ ਗਏ। ਇਹ ਛੋਟੇ ਨੂੰ ਆਵਾਜ਼ ਮਾਰੇ, ਨਾਰਾਇਣ ਨਾਰਾਇਣ ਨਾਰਾਇਣ। ਸੱਚੀ ਮੁੱਚੀ ਪਛਤਾਵਾ ਹੈ ਸੀ, ਉਹ ਪਛਤਾਵਾ ਮਿਲ ਗਿਆ ਤੇ ਨਾਰਾਇਣ ਉਹ ਪ੍ਰਗਟ ਹੋ ਗਿਆ ਜਿਹਦਾ ਜਾਪ ਕੀਤਾ ਹੋਇਆ ਸੀ। ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ 'ਚ ਕਿਹਾ ਹੈ, ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ। ਗੁਰੂ ਰਾਮਦਾਸ ਦੇ ਸ਼ਬਦ ਨੇ ਕਿ ਅਜਾਮਲ ਨੇ ਪੁੱਤਰ ਨੂੰ ਆਵਾਜ਼ ਮਾਰੀ, ਕਰ ਨਾਰਾਇਣ ਬੁਲਾਰੇ, ਮੇਰੇ ਠਾਕੁਰ ਕੈ ਮਨ ਭਾਏ ਭਾਵਨੀ, ਜਮ ਕੰਕਰ ਮਾਰ ਬਿਧਾਰੇ। ਉਹਨੇ ਨਾਰਾਇਣ ਕਿਹਾ। ਹੁਣ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਉਹ ਸਿੱਖੋ, ਉਹ ਤਾਂ ਮੋਚ ਸੀ, ਵਿਭਚਾਰੀ ਸੀ। ਰੇਮਨ ਓਟ ਲਿਓ ਹਰਨਾਮਾ। ਜੇ ਐਡਾ ਵੱਡਾ ਪਾਪੀ ਅਜਾਮਲ ਤਰ ਸਕਦਾ ਹੈ ਤੇ ਮਨਾ ਤੂੰ ਢੇਰੀ ਨਾ ਟਾਕ, ਕੀ ਹੋਇਆ ਜੇ ਕਰੋੜਾਂ ਪਾਪ ਕੀਤੇ ਨੂੰ ਅੱਜ ਵੀ ਜਪ ਨਾਮ ਤੇਰਾ ਭਲਾ ਕਰੇਗਾ। ਢਹਿੰਦੀ ਕਲਾ ਜਾਣ ਦਿੰਦੇ ਪਏ ਨੇ? ਨਹੀਂ। ਅਜਾਮਲ ਕੋ ਅੰਤ ਕਾਲ ਮੈਂ ਨਾਰਾਇਣ ਸੁਧ ਆਈ, ਜਾ ਗਤ ਗੋ ਜੋਗੀਸ਼ਰ ਬਾਂਚਤ ਸੋ ਗਤ ਛਿਨ ਮੈਂ। ਉੱਤੇ ਅਸੀਂ ਪੜਿਆ ਸੀ ਤੇ ਪਦੇ, ਯਾਦ ਰੱਖਿਓ, ਫੁਨ ਬੈਕਿੰਟ ਸਦਾਵੈ ਤੋਂ ਬਾਅਦ ਅੰਕ ਫਿਰ ਇੱਕ ਆ ਗਿਆ, ਰਹਾਉ ਵਿੱਚ ਵੀ ਇੱਕ ਅੰਕ ਆਇਆ। ਇਹ ਤੇ ਪਦੇ ਤੋਂ ਵੱਖਰਾ ਰਹਾਉ। ਹੁਣ ਅੱਗੇ ਗੁਰੂ ਸਾਹਿਬ ਤੀਸਰਾ ਪਦਾ ਹੈ ਨਾਹਿਨ ਗੁਣ। ਇਹ ਬੇਨਤੀ ਕਰਾਂਗਾ, ਇਹਨੂੰ ਨਾਹਨ ਨਹੀਂ ਪੜਨਾ, ਖਾਏ ਇਹਨੂੰ ਸਿਹਾਰੀ ਹੈ। ਨਾਹਿਨ ਗੁਣ, ਕੋਈ ਗੁਣ ਵੀ ਕੋਈ ਨਹੀਂ। ਨਾਹਿਨ ਕਛ ਵਿਦਿਆ, ਕੋਈ ਨੌਲੇਜ ਵੀ ਨਹੀਂ, ਵਿਦਿਆ ਵੀ ਕੋਈ ਨਹੀਂ। ਧਰਮ ਕੌਣ ਗੱਜ ਕੀਨਾ, ਕਿਹੜਾ ਧਰਮ, ਕੌਣ ਕਿਹੜਾ ਧਰਮ, ਗੱਜ ਦਾ ਅਰਥ ਹਾਥੀ। ਇਹ ਵੀ ਪੁਰਾਣ ਦੀ ਕਥਾ ਹੈ, ਪੁਰਾਣਾ ਵਿੱਚ ਆਈ। ਧਰਮ ਗੌਣ ਗੱਜ ਕੀਨਾ, ਵਾਹਿਗੁਰੂ ਜੀ ਹਾਥੀ ਨੇ ਕਿਹੜਾ ਧਰਮ ਕਮਾਇਆ ਜੀ, ਕਿੱਥੇ ਉਹ ਸੇਵਾ ਦੀਆਂ ਟੋਕਰੀਆਂ ਢੋਂਦਾ ਰਿਹਾ। ਇਹਦਾ ਮਤਲਬ ਇਹ ਸਤਿਗੁਰੂ ਇਹ ਕਹਿ ਰਹੇ ਆ, ਲੋਕੋ ਰੱਬ ਦੇ ਨਾਮ 'ਚ ਬੜੀ ਵੱਡੀ ਤਾਕਤ ਜੇ, ਬੀਤੀਆਂ ਹੋਈਆਂ ਘਟਨਾਵਾਂ ਨੂੰ ਚੇਤੇ ਕਰਕੇ। ਮਹਾਰਾਜ ਕਹਿੰਦੇ ਨੇ ਕਿ ਨਾਹਿਨ ਗੁਣ ਨਾਹਿਨ ਕਛ ਵਿਦਿਆ, ਧਰਮ ਕੌਣ ਗੱਜ ਕੀਨਾ, ਨਾਨਕ ਬਿਰਦ ਰਾਮ ਕਾ ਦੇਖੋ ਅਭੈ ਦਾਨ ਤੇ ਦੀਨਾ। ਬਿਰਦ ਅਰਥ ਸੁਭਾਅ, ਪ੍ਰਭੂ ਦਾ ਪਰਮਾਤਮਾ ਦਾ ਸੁਭਾਅ ਦੇਖੋ, ਉਹਨੇ ਹਾਥੀ ਨੂੰ ਅਭੈ ਦਾਨ ਦੇ ਦਿੱਤਾ। ਇਹ ਹਾਥੀ ਦੀ ਘਟਨਾ ਵੀ ਆਪ ਸੁਣੀ ਹੋਣੀ ਮੇਰਾ ਖਿਆਲ, ਮੈਂ ਚਲੋ ਅਰਥ ਆ ਗਈ ਲੜੀਵਾਰ ਮੈਂ ਦੁਬਾਰਾ ਕਰ ਦੇਣਾ। ਇਹ ਹਾਥੀ ਪਿਛਲੇ ਜਨਮ 'ਚ ਗੰਧਰਵ ਸੀ। ਇਹਨੇ ਕਿਸੇ ਰਿਖੀ ਨੂੰ, ਕਈ ਦੇਵਲ ਦਾ ਜ਼ਿਕਰ ਕਰਦੇ ਆ, ਉਹ ਨਹਾਉਂਦੇ ਪਏ ਸੀ ਨੇ, ਸ਼ਰਾਰਤ ਚਾ ਕੀਤੀ, ਨਹਾ ਰਹੇ ਸਨ ਨਾ, ਤੇ ਇਹਨੇ ਇੱਕੋ ਦਮ ਨਾ ਜਾ ਕੇ ਪਾਣੀ 'ਚ ਟੁੱਬੀ ਮਾਰ ਕੇ ਉਹਦੀ ਲੱਤ ਖਿੱਚ ਲਈ। ਨਹਾਉਂਦਾ ਪਿਆ ਸੀ, ਇਬਾਦਤ ਵਾਲਾ ਸੀ, ਇਹਨੇ ਲੱਤ ਖਿੱਚ ਕੇ ਜਦੋਂ ਥੱਲੇ ਧੂਈਆ, ਵਿਚਾਰਾ ਡੁੱਬਣ ਲੱਗਾ, ਉਹਨੇ ਵੇਖਿਆ, ਕਹਿੰਦਾ ਜਾ ਓਏ ਹਾਥੀਆ, ਤੂੰ ਮੈਨੂੰ ਮਾਰਿਆ, ਤੈਨੂੰ ਤੰਦਵਾ ਮਾਰੂਗਾ। ਇਹ ਸਰਾਪਿਆ ਹੋਇਆ ਸੀ, ਪੁਰਾਣ ਮੁਤਾਬਕ ਮੈਂ ਕਹਿ ਰਿਹਾ, ਇਹ ਤਾਂ ਸਰਾਪਿਆ ਸੀ। ਹੁਣ ਇਹ ਗੁਰੂ ਤੇਗ ਬਹਾਦਰ ਸਾਹਿਬ ਵੇਖੋ, ਮੈਂ ਤਾਂ ਕਹਿੰਦਾ ਵਾਂ ਵੀ ਗੁਰੂ ਜੋ ਕਹਿੰਦਾ ਹੈ ਨਾ ਉਹਦੇ ਤੇ ਸ਼ੱਕ ਨਹੀਂ ਕਰੀਦਾ ਹੁੰਦਾ। ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗੱਜ ਜੋ ਹੋ ਸਹਾਇ। ਉੱਥੇ ਵੀ ਜ਼ਿਕਰ ਕੀਤਾ ਹਾਥੀ ਦਾ। ਇਹ ਹੁਣ ਅਗਲਾ ਜਨਮ ਮਿਲ ਗਿਆ, ਹਾਥੀ ਬਣ ਗਿਆ। ਉਦੋਂ ਬਾਅਦ ਇਹ ਫਿਰ ਯਾਦ ਰੱਖਿਓ, ਸਿੱਖਿਆ ਲੈਣੀ ਹੈ, ਇਹ ਗੱਲ ਖਿੱਚਣ ਨਹੀਂ ਲੱਗ ਪੈਣਾ, ਪੁਨਰ ਜਨਮ ਦੀਆਂ ਗੱਲਾਂ ਹੋਣ ਲੱਗ ਪਈਆਂ। ਪ੍ਰੋਬਲਮ ਸਾਡੀ ਇਹ ਵੇ, ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹਿਆ, ਸਾਡੇ ਸ਼ਬਦਾਂ ਤੋਂ ਪ੍ਰਭਾਵਿਤ ਹੋ ਕੇ ਅੱਗੇ ਤੁਰ ਪੈਂਦੇ ਹੋ ਤੁਸੀਂ। ਕਈ ਵਾਰੀ ਅਸੀਂ ਆਪਣੀ ਸੱਚ ਸਾਡੇ ਕੋਲ ਉਨੀ ਸਮਝ ਵੀ ਨਹੀਂ ਹੁੰਦੀ। ਹੁਣ ਇਹ ਹਾਥੀ ਜਿਹੜਾ ਹੈ, ਇਹਦਾ ਜਨਮ ਹੋਇਆ, ਹਾਥੀ ਬਣ ਗਿਆ, ਇਹ ਰਿਖੀ ਦੇ ਤਲਾਬ 'ਚ ਗਿਆ, ਇਹਨੂੰ ਤੰਦਵੇ ਨੇ ਖਿੱਚ ਲਿਆ। ਇਹਨੇ, ਇਹ ਬੰਦਾ ਵੀ ਨਹੀਂ ਬੋਲ ਥੋੜਾ ਸਕਦਾ, ਇਹਨੇ ਇੱਕ ਸਿਰਫ ਕਮਲ ਦਾ ਫੁੱਲ ਜਦੋਂ ਡੁੱਬ ਰਿਹਾ ਹੈ, ਸੁੰਡ ਨਾਲ ਤੋੜ ਕੇ ਕਮਲ ਦਾ ਫੁੱਲ ਉੱਚਾ ਕਰਕੇ ਰੱਬ ਨੂੰ ਪੁਕਾਰਿਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਇਹਦੀ ਬੰਦ ਖਲਾਸੀ ਹੋ ਗਈ। ਇਹ ਥਾਂ ਪਟਨਾ ਸਾਹਿਬ ਦੇ ਨੇੜੇ ਹੈ। ਇੱਥੇ ਸਿਰਫ ਮੇਰੀ ਇੱਕ ਬੇਨਤੀ ਹੈ, ਅਜਾਮਲ ਪਾਪੀ ਹੈ, ਹਾਥੀ ਪਸ਼ੂ ਹੈ, ਗੁਰੂ ਤੇਗ ਬਹਾਦਰ ਐਡਾ ਵੱਡਾ ਸਹਾਰਾ ਦਿੰਦੇ ਨੇ। ਉਹ ਲੋਕੋ, ਜੇ ਪਾਪੀ ਬੰਦਾ ਨਰਾਇਣ ਕਹਿੰਦਾ ਤੇ ਪਾਪ ਕੱਟੇ ਜਾਂਦੇ ਆ, ਜੇ ਪਸ਼ੂ ਭਗਵਾਨ ਚੇਤੇ ਕਰਦਾ ਤੇ ਰੱਬ ਉਹਨੂੰ ਬਚਾ ਦਿੰਦਾ। ਤੁਸੀਂ ਤਾਂ ਇਨਸਾਨ ਹੋ, ਉਸ ਵਾਹਿਗੁਰੂ ਨੂੰ ਚੇਤੇ ਕਰੋ, ਤੁਹਾਡੇ ਪਾਪ ਕੱਟੇਗਾ। ਇਹਦਾ ਮਤਲਬ ਇਹ ਹੈ ਕਿ ਨਾਹਿਨ ਗੁਣ ਨਾਹਿਨ ਕਛ ਵਿਦਿਆ, ਕਿਹੜੇ ਗ੍ਰੰਥ ਪੜ੍ਹੇ, ਕਿਹੜੇ ਗੁਣ ਲਏ, ਅੱਗੇ ਧਰਮ ਕੌਣ ਗੱਜ ਕੀਨਾ। ਉਹ ਵਿਚਾਰਾ ਕਿਹੜਾ ਹਿੰਦੂ ਮੁਸਲਮਾਨ ਕਿਹੜਾ ਸੀ, ਕੁਛ ਵੀ ਨਹੀਂ। ਮਹਾਰਾਜ ਕਹਿੰਦੇ ਆ ਨਾਨਕ ਬਿਰਦ, ਬਿਰਦ ਅਰਥੇ ਸੁਭਾਅ, ਰਾਮ ਕਾ ਦੇਖੋ, ਵਾਹਿਗੁਰੂ ਦਾ ਸੁਭਾਅ ਦੇਖੋ। ਇੱਕ ਉਹਦਾ ਸੁਭਾਅ ਪੱਕਾ ਜੇ, ਜਿਵੇਂ ਮਾਪਿਆਂ ਦਾ ਸੁਭਾਅ ਹੈ ਨਾ, ਬੀਬੀਆਂ ਭੈਣਾਂ ਬੈਠੀਆਂ, ਮਾਂ ਦਾ ਸੁਭਾਅ ਕੀ ਹੈ, ਬਿਰਦ ਕੀ ਹੈ। ਸੱਚ ਇਹ ਵੀ ਤੁਸੀਂ ਨਿਆਣਾ ਲੱਖ ਕੁਪੱਤਾ ਹੋਵੇ, ਕੁਪੱਤਾ ਲਫ਼ਜ਼ ਬੜਾ ਪੁਰਾਣਾ ਹੈ, ਲੱਖ ਨਲਾਇਕ ਹੋਵੇ, ਆਪਣੇ ਸੀਨੇ ਨੂੰ ਪੁੱਛ ਕੇ ਦੇਖੋ, ਉਸ ਰੁਲਦੇ ਨੂੰ ਤੁਹਾਡਾ ਅੰਦਰ ਨਹੀਂ ਚਾਹੇਗਾ ਦੁਬਾਰਾ ਵਾਪਸ ਆ ਜਾਏ? ਉਹ ਗੁਨਾਹ ਵੀ ਕਰੇਗਾ, ਤੁਸੀਂ ਫਿਰ ਵੀ ਪਰਦੇ ਢੱਕੋਗੇ। ਇਹ ਜਿਵੇਂ ਬਿਰਦਰ ਤੇ ਸੁਭਾਅ, ਜਿਵੇਂ ਮਾਂ ਆਪਣੇ ਬੱਚੇ ਦੇ ਅਨੇਕਾਂ ਗੁਨਾਹ ਇਗਨੋਰ ਕਰ ਦਿੰਦੀ ਏ, ਕਹਿੰਦਾ ਮੇਰੇ ਰੱਬ ਦਾ ਬਿਰਦ ਦੇਵੇ, ਉਹ ਕਰੋੜਾਂ ਪਾਪਾਂ ਕਰਨ ਵਾਲਿਆਂ ਨੂੰ ਮਾਂ ਦੀ ਤਰ੍ਹਾਂ ਫਿਰ ਸੀਨੇ ਨਾਲ ਲਾ ਲੈਂਦਾ। ਕਿਉਂਕਿ ਜੇ ਮਾਂ ਦੇ ਅੰਦਰ ਔਲਾਦ ਪ੍ਰਤੀ ਨਫ਼ਰਤ ਨਹੀਂ, ਸੁਤ ਅਪਰਾਧ ਕਰਤਾ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਜਾਂ ਇੱਕ ਬਚਨ ਕਿਹਾ, ਜੈਸਾ ਬਾਲਕ ਭਾਏ ਸੁਪਾਈ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੈ ਬਹੁ ਭਾਂਤੀ ਬੌੜ ਪਿਤਾ। ਦੁਬਾਰਾ ਯਾਦ ਰੱਖਿਓ, ਗੁਆਂਢੀ ਦਾ ਮੁੰਡਾ ਗਲਤੀ ਕਰੇ ਕੈਦਖਾਨੇ ਸੱਟਾਂਗੇ, ਆਪਣਾ ਕਰੇ ਸੀਨੇ ਨਾਲ ਲਾਂਗੇ। ਉਹ ਬਿਰਦ ਹੈ, ਉਹ ਸਾਡਾ ਸੁਭਾਅ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਨਾਨਕ ਬਿਰਦ ਰਾਮ ਕਾ ਦੇਖੋ, ਉਹਦਾ ਬਿਰਦ ਵੇਖੋ, ਅਭੈ ਦਾਨ ਤੇ ਦੀਨਾ, ਉਸ ਨੂੰ ਅਭੈਤਾ ਦਾ ਦਾਨ ਦੇ ਦਿੱਤਾ, ਹਾਥੀ ਮੁਕਤ ਕਰ ਦਿੱਤਾ।